ਖੜਾ ਤੇ ਮੁੜ ਕੇ ਫੋਨ ਨੂੰ ਗਿਆ ਭੱਜ ਕੇ ਉਧਰ ਨੂੰ, ਇਹ ਪਰਲੀ ਸਾਈਡ ਨੂੰ। ਮੁੜ ਕੇ ਇੱਕਦਮ ਆਇਆ ਕੈਮਰੇ ਸਾਹਮਣੇ, ਬਾਈ ਆਪਨੇ ਦੇਖਾ ਹੈ ਕੈਮਰੇ ਮੇ ਆ ਕੇ ਵੀ ਟਰੇ ਲੈ ਕੇ ਭਾਗ ਗਿਆ ਛੇ ਟਰੇ।
ਹਾਂ
ਮੈਂ ਕਿਹਾ ਯਾਰ ਹੁਣ ਤਾਂ ਮੈਂ ਵੇਖ ਲਿਆ, ਮੈਂ ਇਹਦੇ ਨਾਲ ਲੜਿਆ, ਮੈਂ ਲੜਿਆ ਐਵੇਂ ਕਹਾਂ ਆਪਾਂ ਗੱਪ ਨਹੀਂ ਮਾਰਦੇ, ਇਹਨਾਂ ਨਾਲ ਲੜਿਆ, ਇਹ ਮੇਰੇ ਨਾਲ ਗੁੱਸੇ ਹੋਇਆ ਤੇ ਗੁੱਸੇ ਹੋਣ ਦੀ ਗੱਲ ਹੀ ਇਹਨੇ ਖਾਣਾ ਨਹੀਂ ਖਾਧਾ ਸਾਰੀ ਰਾਤ ਯਾਰ।
ਹਾਂ ਹਾਂ। ਅੱਛਾ, ਤੇ ਉਹ ਫਿਰ ਤੁਹਾਨੂੰ ਬਾਅਦ ਦੇ ਵਿੱਚ ਉਹ ਆਪ ਫੋਨ ਕਰਦੇ ਨੇ, ਆਉਂਦੇ ਨੇ, ਮਾਫੀ ਮੰਗਦੇ ਨੇ, ਉਹ ਪੂਰੀ ਗੱਲ ਕੀ ਹੈ?
ਉਹ ਬਈ ਆ ਕੇ ਆ ਜਾਂਦੇ ਆਪਣੇ ਘਰੇ ਆਉਂਦੇ ਸ਼ਾਮ ਨੂੰ ਉਹ। ਪਹਿਲਾਂ ਰਾਤ ਵੀ ਫੋਨ ਆਉਂਦਾ, ਰਾਤੀ ਹੁੰਦਾ ਨਾ ਸਾਢੇ ਕੁ ਨੌ ਦਸ ਵਜੇ ਦਾ ਟਾਈਮ ਹੁੰਦਾ ਉਦੋਂ ਘੱਟੋ ਘੱਟ ਜਦੋਂ ਫੋਨ ਆਇਆ ਉਹਨਾਂ ਦਾ। ਤੇ ਇਹ ਸੱਤ ਵੱਜ ਕੇ ਗਿਆਰਾਂ ਮਿੰਟ ਦੀ ਘਟਨਾ ਵੀ ਆ, ਘੰਟੇ ਦੋ ਦੋ ਘੰਟੇ 'ਚ ਹੀ ਵਾਇਰਲ ਹੋ ਗਈ ਵੀਡੀਓ, ਡੇਢ ਕੁ ਘੰਟੇ 'ਚ ਹੀ ਯਾਰ।
ਬਿਲਕੁਲ।
ਹਾਂ, ਤੇ ਬਾਅਦ ਚ ਕਿ ਉਹਨਾਂ ਨੇ ਮੈਨੂੰ ਫੋਨ ਲਾਇਆ, ਸਾਡੇ ਪਿੰਡ ਦੇ ਬੰਦੇ ਨੇ ਫੋਨ ਲਾਇਆ ਕਿ ਐਂ ਕਰਕੇ ਤੁਹਾਡੇ ਨਾਲ ਹੋਈ ਆ। ਤੇ ਮੈਂ ਖੈਰ ਹੁਣ ਨਹੀਂ ਰਾਤ ਨੂੰ, ਮੈਂ ਕਿਹਾ ਹੁੰਦਾ ਜੇ ਤਾਂ ਬਾਹਲੀ ਗੱਲ ਆ, ਮੈਂ ਵੀਡੀਓ ਡਿਲੀਟ ਕਰਾਉਣੀ ਆ, ਤੁਸੀਂ ਐਂ ਕਰੋ ਸਰਪੰਚ ਨੂੰ, ਚਰਨੇ ਦਾ ਸਰਪੰਚ ਆਪਣਾ, ਤੇ ਉਹਨੂੰ ਮੈਂ ਕਿਹਾ ਤੁਸੀਂ ਕਹਿ ਦਿਓ ਤੇ ਮੈਂ ਵੀਡੀਓ ਡਿਲੀਟ ਮਾਰ ਦਿੰਦਾ, ਮੈਂ ਕਿਹਾ ਜੇ ਆਪਣੇ ਜਾਣਕਾਰ ਆ ਬੰਦੇ।
ਹੂੰ
ਮੁੜ ਕੇ ਸੁਬਾਹ ਉਹ ਸਾਡੇ ਕੋਲ ਆਏ ਸੀਗੇ, ਸੁਬਾਹ ਉਹਦੇ ਸਾਡੇ ਤੱਕ ਸਕੈਨ ਤੋਂ ਹੋਏ ਨਹੀਂ ਗੇ ਪੇਮੈਂਟ ਆ ਕੇ, ਅੱਗੇ ਅਸੀਂ ਦੂਰੀ ਮੁੜ ਕੇ ਵੀ ਆਏ ਆ ਕਿ ਉਹਨਾਂ ਹੀ ਦੱਸਣ ਦੀ ਗੱਲ ਇਹ ਆ ਵੀਰੇ।
ਹੂੰ। ਅੱਛਾ।
ਨੂੰ ਚਲੋ ਠੀਕ ਆ, ਮੈਂ ਕਿਹਾ ਸੱਦ ਲਓ ਬਈ ਯਾਰ, ਤੇ ਵੀ ਅਸੀਂ ਕੈਮਰੇ ਦੇ ਸਾਹਮਣੇ ਆ ਕੇ ਵੀਡੀਓ ਦੇ ਦਿੰਦੇ ਹਾਂ, ਵੀ ਇਹ ਪ੍ਰੂਫ ਕਰ ਦਿੰਦੇ ਵੀ ਅਸੀਂ ਆ ਗਏ, ਸਾਡੇ ਤੋਂ ਗਲਤੀ ਹੋ ਗਈ।
ਹੂੰ
ਮੈਂ ਚਲੋ ਠੀਕ ਹੈ ਜੀ, ਸਭ ਤੋਂ ਵੱਡੀ ਤਾਂ ਆਹੀ ਗੱਲ ਆ, ਜਦੋਂ ਬੰਦਾ ਆ ਹੀ ਗਿਆ ਆਪ ਚੱਲ ਕੇ ਆ ਗਏ, ਚਲੋ ਠੀਕ ਆ, ਬਹੁਤ ਜਿਹੜਾ ਕੁਛ ਕਰ ਹੀ ਦਿੱਤਾ ਜੀ ਉਹਨਾਂ ਪਰੋਂ।
ਹੂੰ। ਅੱਛਾ, ਪੈਸੇ ਦੇ ਕੇ ਗਏ ਹੁਣ ਕਿ ਆਂਡਿਆਂ ਦੀਆਂ ਟਰੇਆਂ ਵਾਪਸ ਕਰਕੇ ਗਏ?
ਨਹੀਂ, ਪੈਸੇ ਦੇ ਕੇ ਗਏ ਆ ਬਈ, ਪੰਜ ਸੌ ਰੁਪਏ ਇਨਾਮ ਵੀ ਦੇ ਕੇ ਗਏ ਆ ਬਈ ਆਪਣੇ ਰਾਜੂ ਨੂੰ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਕੱਲ ਤੋਂ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਤੁਹਾਨੂੰ ਪਤਾ ਹੀ ਹੋਣਾ ਹੈ ਕਿ ਅੱਜ ਉਸ Poultry Farm ਤੇ ਖਲੋਤੇ ਹਾਂ ਜਿੱਥੇ ਇੱਕ ਗੱਡੀ ਦੇ ਵਿੱਚ ਚੰਗੇ ਭਲੇ ਸਹਿੰਦੇ ਬੰਦੇ ਆਉਂਦੇ ਨੇ ਔਰ ਆਂਡਿਆਂ ਦੀਆਂ ਟਰੀਆਂ ਲੈ ਕੇ ਤੇ ਛੂ ਮੰਤਰ ਹੋ ਜਾਂਦੇ ਨੇ, ਕਿਸੇ ਨੂੰ ਪਤਾ ਤੱਕ ਨਹੀਂ ਲੱਗਦਾ। ਹਾਲਾਂਕਿ ਇੱਥੇ ਸੀਸੀਟੀਵੀ ਲੱਗਾ ਸੀਗਾ, ਉਹਦੇ ਵਿੱਚ ਸਾਰੀਆਂ ਫੁਟੇਜ ਜਿਹੜੀਆਂ ਨੇ ਉਹ ਕੈਦ ਹੋ ਜਾਂਦੀਆਂ ਨੇ। ਆਖਰਕਾਰ ਉਸ ਤੋਂ ਬਾਅਦ ਹੁਣ ਉਹਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਬੰਦੇ ਉਸ ਤੋਂ ਬਾਅਦ ਬਾਈ ਕੋਲ ਆਏ, ਮਾਫੀ ਮੰਗ ਕੇ ਗਏ ਤੇ ਉਹ ਬਾਈ ਦਾ ਸੌਰਟ ਆਊਟ ਵੀ ਹੋਇਆ। ਪੂਰੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਕੀ ਬਾਈ ਆਪਣਾ?
ਬਾਈ ਗੁਰਪਾਲ ਆ ਮੇਰਾ ਨਾਮ।
ਅੱਛਾ, ਤੁਹਾਡੇ ਬੀਤੀ ਰਾਤ ਚੋਰੀ ਹੋ ਜਾਂਦੀ ਹੈ, ਹੈਂ ਗੱਡੀ ਤੇ ਬੰਦੇ ਆਉਂਦੇ ਨੇ, ਛੇ ਦੇਸੀ ਆਂਡਿਆਂ ਦੀਆਂ ਟਰੇਆਂ ਗੱਡੀ 'ਚ ਰਖਾ ਕੇ ਤੇ ਛੂ ਮੰਤਰ ਹੋ ਜਾਂਦੇ ਨੇ। ਉਸ ਸਮੇਂ ਆ ਤੁਹਾਡਾ ਕੈਮਰਾ ਚੱਲਦਾ ਰਹਿ ਗਿਆ, ਉਹ ਪੂਰੀ ਸਾਨੂੰ ਉਸ ਵੇਲੇ ਦਾ ਵਾਕਿਆ ਦੱਸੋ ਕਿ ਹੋਇਆ ਕੀ ਸੀਗਾ।
ਉਹ ਬਾਈ ਜੀ ਐਂ ਸੀ ਗੱਲ, ਪਹਿਲਾਂ ਮੇਰੇ ਨਾਲ ਲੇਬਰ ਆ ਭਈਆ ਜਿਹੜਾ ਰਾਜੂ, ਇਹਦੇ ਨਾਲ ਗੱਲ ਚੱਲੀ ਜਾਂਦੀ ਸੀ ਫੋਨ ਤੇ, ਕੁਦਰਤੀ ਉਹਨਾਂ ਨੇ ਗੱਡੀ ਆ ਕੇ ਇੱਥੇ ਰੋਕ ਲਈ।
ਹੂੰ
ਸੱਤ ਵੱਜ ਕੇ ਗਿਆਰਾਂ ਕੁ ਮਿੰਟ ਦਾ ਟਾਈਮ ਸੀਗਾ ਉਦੋਂ।
ਹਾਂ
ਮੈਂ ਵੀ ਕੈਮਰਾ ਦੇਖ ਰਿਹਾ ਸੀ ਤੇ ਗੱਲ ਕਰੀ ਜਾਂਦਾ ਸੀ ਇਹਦੇ ਨਾਲ।
ਹਾਂ
ਤੇ ਇਹਨੇ ਕੀ ਕੀਤਾ, ਤੇ ਮੈਂ ਇਹਨੂੰ ਆਖਿਆ ਫੋਨ ਕੱਟ ਦੇ, ਮੈਂ ਕਿਹਾ ਚੱਲ ਤੂੰ ਕਸਟਮਰ ਨਾਲ ਤੋਰ ਦੇ ਕਸਟਮਰ ਨੂੰ।
ਹੂੰ।
ਉਹ ਵਾਹਵਾ ਚਿਰ ਖੜੇ ਰਹੇ, ਪਹਿਲਾਂ ਤਿੰਨ ਕਟਰੀਆਂ ਸੀ ਤੇ ਚਾਰ ਕਟਰੀਆਂ ਅੰਦਰੋਂ ਚੱਕ ਕੇ ਲਿਆਇਆ ਇਹ, ਤੇ ਤਿੰਨ ਕਟਰੀਆਂ ਬੰਨ੍ਹਤੀਆਂ ਨੇ।
ਅੱਛਾ।
ਤੇ ਮੁੜ ਕੇ ਉਹਦਾ ਤਿੰਨ ਟਰੇਆਂ ਹੋਰ ਕਰਦੇ, ਇਹਨੇ ਤਿੰਨ ਟਰੇਆਂ ਹੋਰ ਕਰਤੀਆਂ ਤੇ ਜਦੋਂ ਕਰਤੀਆਂ ਤੇ ਤਿੰਨ ਰਖਾਤੀਆਂ, ਇੱਕ ਰੱਖ ਲੀਆਂ, ਤਿੰਨ ਅੱਗੇ ਪੈਰਾਂ 'ਚ ਤੇ ਬਾਅਦ 'ਚ ਤਿੰਨ ਫੇਰ ਰੱਖਤੀਆਂ ਨੇ, ਰਖਾ ਲੀਆਂ, ਛੀ ਰਖਾ ਲੀਆਂ। ਮੁੜ ਕੇ ਤਾਂ ਇਹਨੂੰ ਆ ਕੇ ਸਕੈਨਰ ਵਾਲਾ ਜਿਹੜਾ ਬੋਲਦਾ ਨਹੀਂ ਹੁੰਦਾ ਆਪਣਾ ਉਹ, ਹਾਂ ਸਕੈਨਰ, ਉਹ ਲਿਆ ਕੇ ਮੈਂ ਤੈਨੂੰ ਗੂਗਲ ਸਕੈਨ ਕਰਦਾ। ਉਹਨੇ ਸਕੈਨ ਕੀਤਾ, ਅੱਗੇ ਹੋਏ ਨਹੀਂ ਕਿ ਦੂਜਾ ਲਿਆ ਕੇ ਇਹਦੇ ਤਾਂ ਹੁੰਦੇ ਨਹੀਂ। ਜਦੋਂ ਦੂਜਾ ਲਿਆਇਆ ਉਦੋਂ ਨੂੰ ਗੱਡੀ ਫਰਾਰ ਕਰਕੇ ਲੰਘ ਗਏ।
ਹੂੰ। ਅੱਛਾ, ਉਹ ਪਤਾ ਲੱਗੇ ਬੰਦੇ ਕੌਣ ਸੀ, ਇੱਧਰ ਲਾਗੇ ਦੇ ਆ ਜਾਂ ਕਿਵੇਂ?
ਉਹ ਇਲਾਕੇ ਦੇ ਆ ਵੀਰੇ। ਬਈ ਦੱਸਣ ਦੀ ਗੱਲ ਉਹਨਾਂ ਦੀ ਐ ਵੀ ਅਸੀਂ ਸਾਹਿਬ ਚੰਦ ਪਿੰਡ ਆਪਣਾ, ਤੇ ਪਹਿਲਾਂ ਸਾਹਿਬ ਚੰਦ ਰਹਿੰਦੇ, ਹੁਣ ਰਹਿੰਦੇ ਅਸੀਂ ਵੀ ਬਠਿੰਡੇ ਆ ਇਸ ਟਾਈਮ। ਬਠਿੰਡੇ ਤੋਂ ਆਦੇ ਅਸੀਂ ਪੋਲਟਰੀ ਫਾਰਮ ਦਾ ਵੀ ਕੰਮ ਆ ਉਹਦੇ। ਉਹਨਾਂ ਦੇ ਦੱਸਣ ਦੀ ਗੱਲ ਇਹ ਵੀ ਆ, ਸਾਡੇ ਨਾਲ ਵੀ ਇਹ ਆਇਆਂ ਦੀ ਬਹੁਤ ਵਾਰੀ ਹੋਈ ਆ, ਕਈ ਵਾਰ ਕੱਚਾ ਮਾਸ ਵੜਾ ਕੇ ਤੇ ਸ਼ੂ ਮੰਤਰ ਹੋ ਜਾਂਦੇ ਆ ਇਹਦੇ। ਅਸੀਂ ਵੀ ਇਹਦਾ ਸੀਸੀਟੀ ਕੈਮਰੇ ਲਾਏ ਆ, ਸਾਡੇ ਨਾਲ ਵੀ ਹੋਈਆਂ ਕਈ ਵਾਰ। ਉਹਨਾਂ ਦੇ ਬੰਦੇ ਦੀ ਦੱਸਣ ਦੀ ਗੱਲ ਇਹ ਆ।
ਅੱਛਾ, ਤੇ ਉਹ ਫਿਰ ਤੁਹਾਨੂੰ ਬਾਅਦ ਦੇ ਵਿੱਚ ਉਹ ਆਪ ਫੋਨ ਕਰਦੇ ਨੇ, ਆਉਂਦੇ ਨੇ, ਮਾਫੀ ਮੰਗਦੇ ਨੇ, ਉਹ ਪੂਰੀ ਗੱਲ ਕੀ ਹੈ?
ਉਹ ਬਈ ਆ ਕੇ ਆ ਜਾਂਦੇ ਆਪਣੇ ਘਰੇ ਆਉਂਦੇ ਸ਼ਾਮ ਨੂੰ ਉਹ। ਪਹਿਲਾਂ ਰਾਤ ਵੀ ਫੋਨ ਆਉਂਦਾ, ਰਾਤੀ ਆਉਂਦਾ ਨਾ ਸਾਢੇ ਕੁ ਨੌ ਦਸ ਵਜੇ ਦਾ ਟਾਈਮ ਹੁੰਦਾ ਉਦੋਂ ਘੱਟੋ ਘੱਟ ਜਦੋਂ ਫੋਨ ਆਇਆ ਉਹਨਾਂ ਦਾ। ਤੇ ਇਹ ਸੱਤ ਵੱਜ ਕੇ ਗਿਆਰਾਂ ਮਿੰਟ ਦੀ ਘਟਨਾ ਵੀ ਆ, ਘੰਟੇ ਦੋ ਦੋ ਘੰਟੇ 'ਚ ਹੀ ਵਾਇਰਲ ਹੋ ਗਈ ਵੀਡੀਓ, ਡੇਢ ਕੁ ਘੰਟੇ 'ਚ ਹੀ ਯਾਰ।
ਬਿਲਕੁਲ।
ਹਾਂ, ਤੇ ਬਾਅਦ ਚ ਕਿ ਉਹਨਾਂ ਨੇ ਮੈਨੂੰ ਫੋਨ ਲਾਇਆ, ਸਾਡੇ ਪਿੰਡ ਦੇ ਬੰਦੇ ਨੇ ਫੋਨ ਲਾਇਆ ਕਿ ਐਂ ਕਰਕੇ ਤੁਹਾਡੇ ਨਾਲ ਹੋਈ ਆ। ਤੇ ਮੈਂ ਖੈਰ ਹੁਣ ਨਹੀਂ ਰਾਤ ਨੂੰ, ਮੈਂ ਕਿਹਾ ਹੁੰਦਾ ਜੇ ਤਾਂ ਬਾਹਲੀ ਗੱਲ ਆ, ਮੈਂ ਵੀਡੀਓ ਡਿਲੀਟ ਕਰਾਉਣੀ ਆ, ਤੁਸੀਂ ਐਂ ਕਰੋ ਸਰਪੰਚ ਨੂੰ, ਚਰਨੇ ਦਾ ਸਰਪੰਚ ਆਪਣਾ, ਤੇ ਉਹਨੂੰ ਮੈਂ ਕਿਹਾ ਤੁਸੀਂ ਕਹਿ ਦਿਓ ਤੇ ਮੈਂ ਵੀਡੀਓ ਡਿਲੀਟ ਮਾਰ ਦਿੰਦਾ, ਮੈਂ ਕਿਹਾ ਜੇ ਆਪਣੇ ਜਾਣਕਾਰ ਆ ਬੰਦੇ। ਤੇ ਉਹਨੇ ਕਣੀ ਦਾ ਸਰਪੰਚ ਨੇ ਫੋਨ ਨਹੀਂ ਚੱਕਿਆ, ਕੁਛ ਵੀ ਰੱਖ ਲਓ, ਆਪਾਂ ਨੂੰ ਤਾਂ ਹੁਣ ਪਤਾ ਨਹੀਂ ਹੈ ਹਨਾ ਬਿਜਲੀ ਗੱਲ। ਤੇ ਨਾ ਬਈ ਵੀਡੀਓ ਮੈਂ ਪੇਜ ਤੋਂ ਨਾ ਕੀਤੀ ਤਾਂ ਗਾਂਹ ਦੀਆਂ ਪੇਜਾਂ ਨੇ ਹੁਣ ਪ੍ਰਮੋਟ ਕਰਤਾ। ਤੇ ਮੁੜ ਕੇ ਸੁਬਾਹ ਉਹ ਸਾਡੇ ਕੋਲ ਆਏ ਸੀਗੇ, ਸੁਬਾਹ ਉਹਦੇ ਸਾਡੇ ਤੱਕ ਸਕੈਨ ਤੋਂ ਹੋਏ ਨਹੀਂ ਗੇ ਪੇਮੈਂਟ ਆ ਕੇ ਅੱਗੇ ਅਸੀਂ ਦੂਰੀ ਯਾਰ ਮੁੜ ਕੇ ਵੀ ਆਏ ਆ ਕਿ।
ਅੱਛਾ, ਉਹ ਦੂਰੀ ਏਰੀ ਜਦੋਂ ਮੁੜ ਕੇ ਆਏ ਉਦੋਂ ਇਹ ਤੁਹਾਡਾ ਕੰਮ ਵਾਲਾ ਹੈਗਾ ਸੀਗਾ ਬੰਦਾ, ਇਹਨੂੰ ਪਤਾ ਵੀ ਆਏ ਉਹੀ ਬੰਦੇ ਮੁੜ
ਉਹਨਾਂ ਦੀ ਦੱਸਣ ਦੀ ਗੱਲ ਇਹ ਹੈ ਵੀਰੇ। ਨਹੀਂ ਆਏ ਜੀ, ਨਹੀਂ ਇਹ ਆਦਾ ਨਹੀਂ ਆਏ, ਕੋਈ ਨਹੀਂ ਆਇਆ। ਇਹ ਬੈਠਾ ਰਿਹਾ ਅੱਠ ਵਜੇ ਤੇ ਦਸ ਮਿੰਟ ਤੱਕ ਬੈਠਾ ਰਿਹਾ, ਅੱਠ ਵੱਜ ਕੇ ਦਸ ਮਿੰਟ ਤੱਕ, ਘੰਟਾ ਪੂਰਾ ਬੈਠਾ ਹੈ।
ਅੱਛਾ, ਇਹਦਾ ਮਤਲਬ ਵੀ ਉਹ ਝੂਠ ਬੋਲਦੇ ਵੀ ਅਸੀਂ ਦੁਬਾਰਾ ਆਏ ਮੁੜ।
ਹਾਂ ਹਾਂ ਹਾਂ, ਵੇਖੋ ਜੀ ਆਪਾਂ ਹੁਣ ਕੀ ਕਹਿ ਸਕਦੇ ਹਾਂ, ਆਏ ਆ ਕਿ ਨਹੀਂ ਆਏ, ਆਪਾਂ ਵੇਖੇ ਤਾਂ ਹੈ ਹੀ ਨਹੀਂ ਜਦੋਂ ਹਨਾ।
ਅੱਛਾ, ਪਹਿਲਾਂ ਤੁਸੀਂ ਇਹ ਨਹੀਂ ਪੁੱਛਿਆ ਵੀ ਚੱਲ ਠੀਕ ਹੈ ਜੋ ਵੀ ਹੋਇਆ, ਪਰ ਪਹਿਲਾਂ ਗੱਡੀ ਕਿਉਂ ਭਜਾ ਲਈ ਆਂਡਿਆਂ ਦੀਆਂ ਟਰੇਆਂ ਰੱਖ ਕੇ ਵਿੱਚ?
ਉਹ ਪੁੱਛਿਆ ਸੀ, ਉਹ ਆਦੇ ਕਿਸੇ ਕਿਤੇ, ਮੈਂ ਕਿਹਾ ਨਾਲ ਦੇ ਮੁੰਡੇ ਨੇ ਪੇਮੈਂਟ ਕੀਤੀ ਆ ਵੀ ਕਿਤੇ ਹੋ ਗਈ ਉਹ ਆਦਾ ਕਿ ਮੈਂ ਤਾਂ ਭਜਾ ਲਈ ਆਦਾ। ਉਹਦੇ ਦੱਸਣ ਦੀ ਗੱਲ ਇਹ ਜੀ।
ਅੱਛਾ, ਓਦਾਂ ਬੰਦੇ ਵੇਖਣ ਨੂੰ ਵੀ ਠੀਕ ਠਾਕ ਲੱਗਦੇ ਨੇ ਘਰੋਂ?
ਵਧੀਆ ਜੀ, ਆਪਾਂ ਨੂੰ ਤਰਸ ਵੀ ਆਵੇ ਵੇਖ ਕੇ ਯਾਰ ਬੰਦੇ ਤੇ ਯਾਰ ਕਿ ਇਹ ਕੀ ਹੋ ਗਈ ਹੈ ਨਾ ਗੱਲ। ਆਪਾਂ ਤਾਂ ਇੱਕ ਤਰ੍ਹਾਂ ਦੀ ਫੜਨ ਦੀ ਖਾਤਰ ਹੀ ਸੀਗੀ, ਜੇ ਤਾਂ ਸੱਚੇ ਹੁੰਦੇ ਤਾਂ ਫਿਰ ਉਹਦੀ ਆਉਂਦੇ ਯਾਰ ਹਨਾ। ਜਦੋਂ ਹੋ ਹੀ ਗਈ ਸੀਗੀ ਗੱਲ, ਫਿਰ ਸੱਚੇ ਹੁੰਦੇ ਉਹਦੀ ਆ ਜਾਂਦੇ ਸੀ, ਕਿਉਂ ਪਾਉਂਦੇ ਹਨਾ, ਸਾਡੀ ਕੀ ਦੁਸ਼ਮਣੀ ਸੀ ਉਹਨਾਂ ਨਾਲ। ਇੱਕ ਗੱਲ।
ਅੱਛਾ, ਇੱਥੋਂ ਫਿਰ ਆਹੀ ਆਹੀ ਕੈਮਰਾ ਸੀਗਾ ਜਦੋਂ ਤੁਸੀਂ ਲਾਈਵ ਹੀ ਦੇਖ ਰਹੇ ਹੋ ਉਦੋਂ?
ਹਾਂ, ਲਾਈਵ ਦੇਖ ਰਹੇ ਸੀ ਵੀਰੇ ਅਸੀਂ ਜਮਾਂ। ਹਾਂ।
ਅੱਛਾ, ਉਦੋਂ ਬਾਅਦ ਚ ਆਣ ਕੇ ਫਿਰ ਉਹ ਕੋਈ ਪੰਚਾਇਤ ਇਕੱਠੀ ਹੋਈ ਹੈ ਕਿ ਉਦਾਂ ਤੁਹਾਨੂੰ ਮਾਫੀ ਮੰਗੇ?
ਸਾਡੇ ਪਿੰਡ ਦੇ ਬੰਦਿਆਂ ਨੇ ਨੂੰ ਇਕੱਠੇ ਕੀਤਾ, ਕਈ ਮੋਹਤਬਰ ਬੰਦਿਆਂ ਨੂੰ, ਉਹ ਆਏ ਤੇ ਉਹਨਾਂ ਨਾਲ ਗੱਲਬਾਤ ਬੈਠ ਕੇ ਕੀਤੀ। ਤੇ ਅਸੀਂ ਕਿਹਾ ਚੱਲ ਕੋਈ ਚੱਕਰ ਨੀ, ਜਿਹੜਾ ਕੁਝ ਹੋ ਗਿਆ ਚੱਲ ਠੀਕ ਆ। ਅਸੀਂ ਕਿਹਾ ਇਸ ਤਾਂ ਵੀਡੀਓ ਤਾਂ ਇਸ ਤਾਂ ਡਿਲੀਟ ਮਾਰ ਦੇਣਾ, ਵਾਇਰਲ ਵਾਲੀ ਹੋ ਗਈ ਸੀ, ਸਾਡੇ ਕੀ ਸਾਰੇ ਕੁਝ ਨਹੀਂ। ਮੈਂ ਕਿਹਾ ਹੁਣ ਵੀ ਤੁਸੀਂ ਐਂ ਮੈਂ ਕਿਹਾ ਜੇ ਤਾਂ ਤੁਸੀਂ ਚਾਹੁੰਦੇ ਆ ਕੈਮਰੇ ਮੂਹਰੇ ਆ ਜਾਓ, ਜੇ ਤਾਂ ਨਹੀਂ ਚਾਹੁੰਦੇ ਤਾਂ ਵੀ ਨਾ ਆਓ, ਆਪਾਂ ਨੂੰ ਤਾਂ ਮੈਂ ਕੋਈ ਚੱਕਰ ਨਹੀਂਗਾ, ਕਿਉਂਕਿ ਸਾਡੀ ਪੇਮੈਂਟ ਦੇ ਜੋ ਕੋਈ ਚੱਕਰ। ਉਹ ਤਾਂ ਯਾਰ ਬਾਈ ਯਾਰ ਮੈਂ ਕਿਹਾ ਉਹ ਆਪ ਹੀ ਆਦੇ ਕਿ ਯਾਰ ਮਾਨ ਨੂੰ ਸੱਦ ਲੈਣੇ ਬਠਿੰਡੇ ਵੱਲ ਨੂੰ, ਚਲੋ ਠੀਕ ਆ, ਮੈਂ ਕਿਹਾ ਸੱਦ ਲਓ ਬਾਈ ਯਾਰ, ਤੇ ਵੀ ਅਸੀਂ ਕੈਮਰੇ ਦੇ ਸਾਹਮਣੇ ਆ ਕੇ ਵੀਡੀਓ ਦੇ ਦਿੰਦੇ ਹਾਂ, ਵੀ ਇਹ ਪ੍ਰੂਫ ਕਰ ਦਿੰਦੇ ਵੀ ਅਸੀਂ ਆ ਗਏ, ਸਾਡੇ ਤੋਂ ਗਲਤੀ ਹੋ ਗਈ। ਮੈਂ ਚਲੋ ਠੀਕ ਹੈ ਜੀ, ਸਭ ਤੋਂ ਵੱਡੀ ਤਾਂ ਆਹੀ ਗੱਲ ਹੈ ਜਦੋਂ ਬੰਦਾ ਆ ਹੀ ਗਿਆ, ਆਪ ਚੱਲ ਕੇ ਆ ਗਏ, ਚਲੋ ਠੀਕ ਆ, ਬਹੁਤ ਜਿਹੜਾ ਕੁਛ ਕਰ ਹੀ ਦਿੱਤਾ ਜੀ ਉਹਨਾਂ ਪਰ।
ਅੱਛਾ, ਪੈਸੇ ਦੇ ਕੇ ਗਏ ਹੁਣ ਕਿ ਆਂਡਿਆਂ ਦੀਆਂ ਟਰੇਆਂ ਵਾਪਸ ਕਰਕੇ ਗਏ?
ਨਹੀਂ, ਪੈਸੇ ਦੇ ਕੇ ਗਏ ਆ ਬਈ, ਪੰਜ ਸੌ ਰੁਪਏ ਨਾਮ ਵੀ ਦੇ ਕੇ ਗਏ ਆ ਬਈ ਆਪਣੇ ਰਾਜੂ ਨੂੰ।
ਅੱਛਾ, ਪੰਜ ਸੌ ਰੁਪਈਆ ਵੀ ਦੇ ਕੇ ਗਏ ਆ, ਪਰ ਇਹ ਆ ਵੀ ਪਹਿਲਾਂ ਉਹ ਲੈ ਕੇ ਚਲੇ ਗਏ ਸੀ।
ਹਾਂ, ਪਹਿਲਾਂ ਲੈ ਕੇ ਚੱਲ ਗਏ ਸੀ ਬਈ। ਹਾਂ
ਅੱਛਾ, ਉਸ ਤੋਂ ਬਾਅਦ ਚ ਕੀ ਉਹ ਫਿਰ ਫੋਨ ਤੇ ਰਾਜੂ ਦੇ ਨਾਲ ਗੱਲਬਾਤ ਹੀ ਤੁਸੀਂ ਕਰਦੇ ਰਹਿੰਦੇ ਹੋ ਜਦੋਂ ਇੱਥੋਂ ਲੈ ਕੇ ਜਾਂਦੇ ਨੇ ਉਹ ਟਰੇਆਂ?
ਹਾਂ ਹਾਂ, ਮੇਰੀ ਗੱਲਬਾਤ ਨਹੀਂ, ਮੈਂ ਨਹੀਂ ਲਾਇਆ, ਮੈਂ ਤਾਂ ਦੇਖ ਰਿਹਾ, ਮੈਂ ਤਾਂ ਹੋ ਗਿਆ ਕੰਮ, ਮੈਂ ਤਾਂ ਜਿਹੜਾ ਕੁਛ ਹੋਣਾ ਸੀ।
ਅੱਛਾ, ਫੋਨ ਕੱਟਿਆ ਗਿਆ ਸੀ ਤੁਹਾਡਾ?
ਮੈਂ ਤਾਂ ਫੋਨ ਕੱਟਿਆ ਗਿਆ, ਫੋਨ ਇਹਨਾਂ ਦੀ ਘਰ ਵਾਲੀ ਨੇ ਉਧਰ ਲੈ ਗਈ ਤੇ ਚੱਕ ਕੇ ਉਹਦੀ ਜਦੋਂ ਬੰਨੀ ਜਾਂਦਾ ਟਰੇਆਂ ਇਹ, ਉਹਨੇ ਕੱਟ ਕੁੱਟਤਾ ਤੇ ਬਾਅਦ ਚ ਕੀ ਹੈ, ਇਹ ਦੋ ਮਿੰਟ ਖੜਾ ਤੇ ਮੁੜ ਕੇ ਫੋਨ ਨੂੰ ਗਿਆ ਭੱਜ ਕੇ ਉਧਰ ਨੂੰ, ਇਹ ਪਰਲੀ ਸਾਈਡ ਨੂੰ।
ਹੂੰ
ਮੁੜ ਕੇ ਇੱਕਦਮ ਆਇਆ ਕੈਮਰੇ ਸਾਹਮਣੇ, ਬਾਈ ਆਪਨੇ ਦੇਖਾ ਹੈ ਕੈਮਰੇ ਮੇ ਆ ਕੇ ਵੀ ਟਰੇ ਲੈ ਕੇ ਭਾਗ ਗਈ ਆ ਛੇ ਟਰੇ।
ਹਾਂ
ਮੈਂ ਕਿਹਾ ਯਾਰ ਹੁਣ ਤਾਂ ਮੈਂ ਵੇਖ ਲਿਆ, ਮੈਂ ਇਹਦੇ ਨਾਲ ਲੜਿਆ, ਮੈਂ ਲੜਿਆ ਐਵੇਂ ਕਹਾਂ ਆਪਾਂ ਆਪਣੀ ਮਾਰਦੇ ਇਹਨਾਂ ਨਾਲ ਲੜਿਆ, ਇਹ ਮੇਰੇ ਨਾਲ ਗੁੱਸੇ ਹੋਇਆ ਤੇ ਗੁੱਸੇ ਹੋਣ ਦੀ ਗੱਲ ਹੀ ਇਹਨੇ ਖਾਣਾ ਨਹੀਂ ਖਾਧਾ ਸਾਰੀ ਰਾਤ ਯਾਰ।
ਹਾਂ ਹਾਂ। ਅੱਛਾ, ਇਹਨੂੰ ਨਹੀਂ, ਇਹਨੂੰ ਵਿਚਾਰੇ ਨੂੰ ਤੁਸੀਂ ਕੀ ਕਿਹਾ? ਕਿਉਂਕਿ ਇਹਦੀ ਤਾਂ ਹੁਣ ਨਹੀਂ ਗਲਤੀ, ਚਲੋ।
ਹਾਂ ਮੈਂ ਮੈਂ ਇਹਨੂੰ ਗਲਤੀ ਇਹ ਕੀਤੀ ਕਿਉਂਕਿ ਵਾਰ-ਵਾਰ ਹੋ ਰਹੀਆਂ ਇਹ ਗੱਲਾਂ, ਜੋ ਆਪਾਂ ਕਵਾਂਗੇ ਬਈ ਇੱਕ ਅੱਧੀ ਵਾਰ ਤਾਂ ਜਰ ਲਾਂਗੇ, ਦੋ ਵਾਰ ਜਰ ਲਾਂਗੇ, ਤਿੰਨ ਵਾਰ ਜਰ ਲਾਂਗੇ, ਤੀਜੀ ਵਾਰ ਘਟਨਾ ਸੀਗੀ ਇਹ।
ਹਾਂ। ਅੱਛਾ ਅੱਛਾ, ਤੀਜੀ, ਮਤਲਬ ਤੁਹਾਡੇ ਨਾਲ ਦੋ ਵਾਰੀ ਪਹਿਲਾਂ ਹੋ ਚੁੱਕਿਆ।
ਹਾਂ, ਮੈਂ ਕਿਹਾ ਤੂੰ ਪੈਸੇ ਫੜੇ ਤੋਂ ਬਿਨਾਂ ਮੈਂ ਦਿੰਦਾ ਕਿਉਂ ਕਿਸੇ ਨੂੰ, ਮੇਰੇ ਕਹਿਣ ਦਾ ਮਤਲਬ ਇਹ ਸੀ ਇਹਨੂੰ ਵੀ ਮੈਂ ਹੁਣ ਪੈਸੇ ਥੋੜਾ ਪਾ ਰਿਹਾ, ਚਲੋ ਠੀਕ ਹੈ, ਕਿਰਾ ਡਰਾਉਣਾ ਤਾਂ ਹੈ ਲੇਬਰ ਨੂੰ ਹਨਾ, ਤੇ ਪਰ ਪਰ ਪਾ ਥੋੜਾ ਸਕਦੇ ਸੀ, ਚੱਲ ਜਿਹੜਾ ਕੁਛ ਹੋ ਗਿਆ ਹੀ ਕਰਨ ਵਾਲੇ ਨੇ ਕਰਤਾ।
ਹੂੰ ਹੂੰ
ਮੈਂ ਕਿਹਾ ਹੁਣ ਕਿਹੜਾ ਫੜੀ ਤੇ ਮੈਂ ਪਾ ਇੱਕ ਤਰ੍ਹਾਂ ਦੇ ਠਾਹ ਸੋਟਾ ਹੀ ਮਾਰਿਆ ਸੀਗਾ ਵੀ ਪਾ ਨੇ ਵੀਡੀਓ ਵੇਚਤੀ ਤਾਂ ਹੋਊ ਬੰਦੇ ਦੀ, ਮੈਂ ਕਿਹਾ ਯਾਰ
ਹਾਂ। ਅੱਛਾ, ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਤੱਕ ਜਾਂ ਮੋਤਬਾਰ ਤੱਕ ਉਦੋਂ ਅਪਰੋਚ ਕੀਤੀ ਸੀਗੀ?
ਮੈਂ ਕਰ। ਹਾਂਜੀ, ਆਪਾਂ ਪੁਲਿਸ ਕੰਪਲੇਂਟ ਕਰਤੀ, ਇਹ ਚ ਮੋਹਤਵਾਰ ਬੰਦਾ ਤਾਂ ਕੁਛ ਕਰ ਹੀ ਨਹੀਂ ਸਕਦਾ ਸੀਗਾ, ਜਦੋਂ ਫਰਾਰ ਹੀ ਹੋ ਗਏ ਸੀ। ਇੱਕ ਸੌ ਬਾਰਾਂ ਦੇ ਫੋਨ ਮਾਰਿਆ ਤੇ ਉਹਨਾਂ ਨੇ ਸਾਨੂੰ ਕੋਟਭਾਈ ਥਾਣੇ ਦਾ ਨੰਬਰ ਦਿੱਤਾ ਤੇ ਬਾਅਦ ਚ ਅਸੀਂ ਕੋਟਭਾਈ ਗਏ ਤੇ ਉੱਥੇ ਕੰਪਲੇਂਟ ਵੀ ਲਿਖਾ ਕੇ ਆਏ ਸਾਰੀ ਕੁਛ।
ਹੂੰ
ਅਸੀਂ ਲਿਖਾਈ ਹੁਣ ਕਿਲੀ, ਸਾਨੂੰ ਲੱਗਦਾ ਥਾਣਾ ਕਿਲੀ, ਉਹਨਾਂ ਨੇ ਸਾਨੂੰ ਕਿਲੀ ਕਹਿਤਾ ਵੀ ਕਿਲੀ ਕਰੋ ਤੁਸੀਂ।
ਹੂੰ। ਅੱਛਾ, ਤੇ ਇਹ ਰਾਜੂ ਨੇ ਫਿਰ ਰਾਤ ਰੋਟੀ ਨਹੀਂ ਖਾਧੀ ਹੈ?
ਹਾਂ, ਨਹੀਂ ਖਾਧੀ ਜੀ, ਪੂਰਾ ਸ਼ਰਮਿੰਦਾ ਹੋ ਗਿਆ ਸੀ। ਜਦੋਂ ਬਾਅਦ ਚੋਂ ਤੇ ਜਦੋਂ ਮੈਨੂੰ ਫੋਨ ਆਇਆ ਉਦੋਂ ਮੈਂ ਥੋੜਾ ਮੈਂ ਦੱਸਿਆ, ਮੈਂ ਲੱਗਦਾ ਮੈਂ ਬੰਦੇ ਤਾਂ ਫੜੇ ਜਾਣਗੇ, ਮੈਂ ਤੂੰ ਰੋਟੀ ਰੂਟੀ ਖਾ ਲਾ।
ਹੂੰ ਹੂੰ
ਫੇਰ ਪਤਾ ਨਹੀਂ ਖਾਧੀ ਕਿ ਨਹੀਂ ਇਹਨੇ ਯਾਰ, ਪਰ ਇਹ ਖਾਧੀ ਨਹੀਂ, ਪਰ ਇਹ ਤਾਂ ਮੈਂ ਖਾਧੀ ਨਹੀਂ, ਜੀ ਨਹੀਂ ਕੀਤਾ ਤਾਂ ਮੇਰਾ।
ਹੂੰ। ਮਤਲਬ ਉਦਾਂ ਡਰ ਵੀ ਗਿਆ ਹੋਣਾ ਜਦੋਂ, ਕਿਉਂਕਿ ਆਹ ਘਟਨਾ ਵਾਪਰੀ ਹੈ।
ਡਰ ਵੀ ਗਿਆ। ਹਾਂ ਹਾਂ, ਡਰ ਜਾਂਦਾ ਬਈ ਯਾਰ ਬੰਦਾ ਹਨਾ, ਵਾਰ-ਵਾਰ ਇਹ ਗੱਲਾਂ ਇਹ ਸਾਹਮਣੇ ਆਉਣ, ਇਹਨੇ ਆਖਿਆ ਮੈਨੂੰ ਨੌਕਰੀ ਤੋਂ ਕੱਢੂਗਾ, ਵਾਰ-ਵਾਰ ਹੋ ਗਈਆਂ ਗੱਲਾਂ, ਮੇਰੇ ਤੋਂ ਗਲਤੀਆਂ ਹੁੰਦੀਆਂ ਨਾ, ਹੋ ਹੀ ਜਾਂਦਾ ਅਗਲੇ ਨੂੰ ਨਾ।
ਹਾਂ ਹਾਂ।
ਇਹਨਾਂ ਨੂੰ ਮਸਾਂ ਨੌਕਰੀ ਮਿਲਦੀ ਹੈ ਯਾਰ ਸਹੀ ਮੈਨੇ ਪੰਜਾਬ ਦੇ ਵਿੱਚ ਆ ਕੇ।
ਹੂੰ।
ਮੇਰੇ ਕੋਲ ਮੈਨੂੰ ਪਤਾ ਕਿਵੇਂ ਆਇਆ ਸੀ ਇਹ, ਇਹਦੇ ਕੋਲ ਕਿਰਾਏ ਜੋਗੇ ਬੱਸ ਤੇ ਪੈਸੇ ਹੈ ਨਹੀਂ ਸੀ ਰੋਟੀ ਪਕਾਉਣ ਨੂੰ ਜਦੋਂ ਮੇਰੇ ਕੋਲ ਆਇਆ ਸੀ ਬੰਦਾ ਇਹ।
ਅੱਛਾ, ਕਿੰਨੇ ਚਿਰ ਤੋਂ ਆਏ ਤੁਹਾਡੇ ਨਾਲ?
ਇਹ ਮੇਰੇ ਨਾਲ ਹੋ ਗਏ ਬਈ ਚਾਰ ਮਹੀਨੇ ਹੋ ਗਏ ਇਹਨੂੰ ਲੱਗੇ ਨੂੰ ਮੇਰੇ ਕੋਲ।
ਅੱਛਾ, ਚਾਰ ਮਹੀਨੇ।
ਹਾਂਜੀ ਹਾਂਜੀ।
ਤੇ ਇਹ ਸੀਸੀਟੀਵੀ ਹੁਣ ਲਵਾਇਆ ਕਿ ਪਹਿਲਾਂ ਦਾ ਲਵਾਇਆ ਸੀ?
ਇਹ ਬਾਈ ਥੋੜਾ ਲਵਾਇਆ ਤਾਂ ਜਦੋਂ ਦੇ ਵਾਰਦਾਤਾਂ ਹੀ ਹੋਣ ਲੱਗ ਗਈਆਂ, ਇਦੋਂ ਬਾਅਦ ਹੀ ਲਵਾਇਆ ਆਪਾਂ ਸੀਸੀਟੀ ਕੈਮਰਾ।
ਅੱਛਾ, ਹਾਂ।
ਇੱਕ ਦੀ ਇੱਕ ਜਦੋਂ ਪਹਿਲੀ ਵਾਰ ਬਾਅਦ ਚ ਵਾਰਦਾਤ ਉਦੋਂ ਸੀਸੀਟੀ ਕੈਮਰਾ ਲੱਗੇ। ਗੱਲ ਕਰ, ਗੱਡੀ ਪਿੱਛੇ ਖੜੀ ਸੀਗੀ, ਇਹਨੂੰ ਬੰਦਾ ਆਦਾ ਕਿ ਤੂੰ ਗੱਡੀ ਦੇ ਵਿੱਚ ਟਰੇ ਰੱਖਿਆ, ਦੋ ਟਰੇਆਂ ਪੈਕ ਕਰਾ ਲੀਆਂ, ਇਹ ਰੱਖਿਆ ਕਿ ਮੈਂ ਸਕੈਨਰ ਤੇ ਕਰਦਾ ਪੈਸੇ।
ਹੂੰ।
ਇਹਨੂੰ ਵਿਖਾਇਆ ਕੁਛ ਨਹੀਂ ਵਿਖਾਇਆ, ਮਾਰਿਆ ਗੇਰ ਤੇ ਲੰਘ ਗਿਆ ਬਸ ਉਹ ਵੀ।
ਅੱਛਾ, ਮਤਲਬ ਹੁਣ ਇਸ ਵਾਰ ਤੁਹਾਨੂੰ ਇਹ ਕੈਮਰਾ ਜਿਹੜਾ ਉਹ ਸੁੱਖ ਦੇ ਗਿਆ ਜੋ ਘਟਨਾ।
ਹਾਂ, ਸੁੱਖ ਦੇ ਗਿਆ। ਹਾਂਜੀ ਹਾਂਜੀ ਹਾਂਜੀ, ਵਧੀਆ। ਹਾਂ ਹਾਂ।
ਹਾਂ, ਤਾਂ ਬਿਲਕੁਲ ਇਹ ਆਪਾਂ ਰਾਜੂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਰਾਜੂ ਥੋੜੇ ਜਿਹੇ ਗਾਹਕ ਡਿਆ ਭੁਗਤਾਉਣ, ਕਿਉਂਕਿ ਰਾਜੂ ਹੀ ਉਦੋਂ ਮੌਕੇ ਦਾ ਗਵਾਹ ਤੇ ਜਾਂ ਕੈਮਰਾ ਬਾਈ ਤਾਂ ਚਲੋ ਘਰੋਂ ਦੇਖਦਾ ਸੀਗਾ, ਪਰ ਫਿਰ ਵੀ ਬਾਈ ਕਹਿੰਦਾ ਕਿ ਰਾਜੂ ਹੁਣਾਂ ਨੇ ਰੋਟੀ ਨਹੀਂ ਖਾਧੀ ਸਾਰੀ ਰਾਤ। ਤਾਂ ਰਾਜੂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤਾਂ ਰਾਜੂ ਵੀ ਆਪਣੇ ਨਾਲ ਆ। ਜਦੋਂ ਉਹ ਪੂਰੀ ਘਟਨਾ ਵਾਪਰੀ ਤਾਂ ਰਾਜੂ ਹੀ ਉਹਨਾਂ ਗਾਹਕਾਂ ਨੂੰ ਭੁਗਤਾ ਰਿਹਾ ਸੀਗਾ ਜਿਹੜੇ ਗੱਡੀ ਦੇ ਵਿੱਚ ਆਏ ਤੇ ਬਾਅਦ ਚ ਟਰੇ ਲੈ ਕੇ ਫਰਾਰ ਹੋ ਗਏ। ਤਾਂ ਰਾਜੂ, ਕਬ ਕੱਲ ਸ਼ਾਮ ਕੀ ਘਟਨਾ ਹੈ ਜੀ?
हाँ जी, कल शाम को सात बजे ग्यारह मिनट की घटना है।
ਹੂੰ ਅੱਛਾ, ਤੁਹਾਡੇ ਕੋਲੇ ਮਤਲਬ ਕਿੰਨੇ ਬੰਦੇ ਆਉਂਦੇ ਸੀ ਗੱਡੀ ਦੇ ਵਿੱਚ ਨੇ ਉਹ?
और दो बंदे था गड्डी में और उसका फैमिली भी था गड्डी में।
ਹੂੰ ਅੱਛਾ।
हाँ जी, तो गाड़ी यहाँ पे रुकी हुई थी।
ਹੂੰ
पहले लिया तीन ट्रे अंडा, उसके बाद अ, बोलता तीन ट्रे और दो, फिर तीन ट्रे उसके गाड़ी में मैं रख दिया और तीन ट्रे वो खुद लेके रखा।
ਹੂੰ ਹੂੰ ਅੱਛਾ।
उसके बाद बोलता है स्कैनर लेके आओ।
ਹੂੰ
मैं स्कैनर लेके गया तो गाड़ी में मैं बोलता है कि स्कैनर ये चलता नहीं, दूसरा लेके आओ। मैं दूसरा लेने आया तब तो गाड़ी फरार हो गया।
ਹੂੰ ਅੱਛਾ, ਉਹ ਤੁਸੀਂ ਜਦੋਂ ਪੇਮੈਂਟ ਕੀਤੀ ਉਹਨਾਂ ਦਿਖਾਇਆ ਵੀ ਵੀ ਆ ਇੱਕ ਸਕੈਨਰ ਤੇ ਨਹੀਂ ਹੋਏ, ਦੂਸਰੇ ਤੇ ਹੋਏ, ਤੁਹਾਨੂੰ ਦਿਖਾਉਂਦੇ ਨੇ ਉਹ?
नहीं दिखाया, नहीं दिखाया, वो नहीं दिखाया।
ਅੱਛਾ, ਜਦੋਂ ਨੂੰ ਤੁਸੀਂ ਦੂਜਾ ਸਕੈਨਰ ਲੈ ਕੇ ਗਏ ਹੋ ਤਾਂ ਉਹ ਗੱਡੀ 'ਚ ਬਹਿ ਕੇ ਫਰਾਰ ਹੋ ਹੂੰ ਅੱਛਾ, ਦੇਖਣ 'ਚ ਕਿੱਦਾਂ ਲੱਗਦਾ ਸੀ ਤੁਹਾਨੂੰ?
फ- फरार हो गया जी, वो फरार हो गया।
ਲੱਗਦਾ ਸੀਗਾ ਕਿ ਇਹ ਮੇਰੇ ਨਾਲ ਕੋਈ ਐਸਾ ਧੋਖਾ ਕਰ ਸਕਤੇ ਹੈ ਜਾਂ ਮਾੜੀ ਕਰ ਸਕਤੇ ਹੈ? ਦੇਖਣ 'ਚ ਲੱਗਦਾ ਸੀਗਾ ਤੁਹਾਨੂੰ ਦੇਖਣੇ ਮੇ?
नहीं, वैसा तो नहीं था, लेकिन वो चालाकी किया।
ਚਲਾਕੀ।
वो वो सोचा कि इसके पास मैं अकेला था, उसे कोई नहीं, मैं अंडा लेके फरार हो जाएंगे।
ਹੂੰ ਹੂੰ
वो ऐसा समझ के वो फरार हो गया वो।
ਹੂੰ ਅੱਛਾ, ਇਹ ਕੈਮਰਾ ਚੱਲ ਰਹਾ ਥਾ, ਬਾਤ ਹੋ ਰਹੀ ਥੀ ਸਾਹਿਬ ਸੇ?
हाँ जी, हाँ जी, हो रही थी।
ਹੂੰ ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ ਅਗਲਾ ਸਟੈਪ? ਫੋਨ ਕੀਤਾ ਘਰੇ ਇਹਨਾਂ ਨੂੰ?
नहीं, इनको मैं सरदार को फ़ोन किया कि अं- अंडा लेके फरार हो गया, सरदार कैमरे में देख रहा है।
ਹੂੰ ਹੂੰ
उ- उसके बाद फिर ही आया, उसके बाद फिर वीडियो वायरल किया, उसके बाद सुबह इधर आया।
ਹੂੰ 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 ਅੱਛਾ, ਮੈਂ ਸੁਣਿਆ ਆਣ ਕੇ ਮਾਫੀ ਵੀ ਮੰਗੀ, ਤੁਹਾਨੂੰ ਇਨਾਮ ਵੀ ਪੰਜ ਸੌ ਰੁਪਈਆ ਦੇ ਕੇ ਗਏ ਹੋ।
हाँ जी, दिया, पाँच सौ रुपये दिया, माफ़ी मा- मांग ली।
ਹੂੰ ਅੱਛਾ, ਕੀ ਆਂਦੇ ਸੀ ਵੀ ਉਦਾਂ ਅਸੀਂ ਚੋਰੀ ਨਹੀਂ ਕਰਨੀ ਜਾਂ ਭੱਜਣਾ ਨਹੀਂ ਸੀ, ਉਦਾਂ ਹੋ ਗਿਆ ਸਾਡੇ ਕੋਲ?
हाँ जी, हाँ जी, बोला अंडा चोरी नहीं करूँगा अब।
ਹੂੰ ਹੂੰ ਠੀਕ ਹੈ, ਤਾਂ ਇਹ ਆ ਬਾਈ, ਇਹ ਤਾਂ ਚਲੋ ਪ੍ਰਵਾਸੀ ਮਜ਼ਦੂਰ ਆ ਜਿਹੜਾ ਇੱਥੇ ਕੰਮ ਕਰਨ ਆਇਆ।
हाँ।
ਮੈਨੂੰ ਚਾਹੀਦਾ ਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ, ਖਾਸ ਤੌਰ ਤੇ ਜਿਹੜੇ ਗੱਡੀ ਚ ਆਉਂਦੇ ਆ, ਚਿੱਟੇ ਕੁੜਤੇ ਪਜਾਮੇ ਉਹਨਾਂ ਪਾਏ ਸੀਗੇ ਬਾਈ ਹੁਣਾਂ ਨੇ। ਹਾਲਾਂਕਿ ਚਲੋ ਇਹਨਾਂ ਦਾ ਸੌਰਟ ਆਊਟ ਹੋ ਗਿਆ ਆਪਸ ਦੇ ਵਿੱਚ। ਉਹ ਬਾਈ ਕਹਿੰਦਾ ਮਾਫੀ ਵੀ ਮੰਗੀ ਔਰ ਪੰਜ ਸੌ ਰੁਪਈਆ ਰਾਜੂ ਨੂੰ ਵੀ ਇਨਾਮ ਜਿਹੜਾ ਉਹ ਦੇ ਕੇ ਗਏ। ਮੈਨੂੰ ਲੱਗਦਾ ਕਿ ਆਪਾਂ ਨੂੰ ਨਹੀਂ ਚਾਹੀਦਾ, ਜੇ ਵਾਕਈ ਕਿਸੇ ਨੇ ਚੀਜ਼ ਖਰੀਦਣੀ ਆ ਤਾਂ ਬਾਈ ਇੱਥੇ ਖਲੋ ਕੇ ਤੁਸੀਂ ਚੈੱਕ ਕਰਵਾ ਦਿਓ ਬੰਦੇ ਨੂੰ, ਹਨਾ। ਇਹਦੋਂ ਹੁਣ ਬਾਅਦ ਦੀ ਐਵੇਂ ਥੂ ਥੂ ਕਰਾ ਕੇ ਫਿਰ ਉਹੀ ਗੱਲ ਹੋਣਾ ਕਿ ਮੱਛੀ ਜਿਹੜੀ ਆ ਉਹ ਪੱਥਰ ਚੱਟ ਕੇ ਕਹਿੰਦੇ ਵਾਪਸ ਹੀ ਆਉਂਦੀ ਹੈ। ਭਾਵੇਂ ਤੁਹਾਡੀ ਮਨਸ਼ਾ ਨਹੀਂ ਸੀ, ਭਾਵੇਂ ਸੀ, ਤਾਂ ਤੁਸੀਂ ਵਾਪਸ ਆਏ ਹੋ, ਜ਼ਿਆਦਾ ਵਾਪਸ ਨਾ ਫਿਰ ਆਉਂਦੇ, ਇਹ ਗੱਲ ਨਹੀਂ ਸੀ ਬਣਦੀ। ਹਾਲਾਂ ਚਲੋ ਉਹ ਤਾਂ ਸੌਰਟ ਆਊਟ ਹੋ ਗਿਆ, ਪਰ ਸਾਨੂੰ ਇਹਨਾਂ ਚੀਜ਼ਾਂ ਤੋਂ ਖਾਸ ਤੌਰ ਤੇ ਮੈਂ ਪੰਜਾਬੀਆਂ ਨੂੰ ਕਹਿਣਾ ਕਿ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਤੋਂ, ਕਿਉਂਕਿ ਅਜਿਹੀਆਂ ਘਟਨਾਵਾਂ ਸਾਡਾ ਵੀ ਨਾਂ ਬਦਨਾਮ ਕਰਦੀਆਂ ਨੇ ਔਰ ਪੰਜਾਬ ਦਾ ਵੀ ਕਿ ਆਹ ਪੰਜਾਬ ਦੇ ਵਿੱਚ ਕੀ ਹੋ ਰਿਹਾ ਇੱਕ ਆਂਡਿਆਂ ਪਿੱਛੇ। ਹੁਣ ਬਹੁਤ ਸਾਰੇ ਲੋਕ ਇਹ ਕਮੈਂਟ ਕਰਦੇ ਨੇ ਕਿ ਹੁਣ ਇਹ ਆਂਡਿਆਂ ਵਾਲੇ ਵੱਜਿਆ ਕਰਨਗੇ, ਇਹਨਾਂ ਦੀਆਂ ਸੱਤ ਪੀੜ੍ਹੀਆਂ ਤੱਕ ਇਹ ਹੱਲ ਪੱਕ ਜਾਣੀਆਂ। ਤਾਂ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਗਰੇਜ਼ ਕਰਨਾ ਚਾਹੀਦਾ ਹੈ। ਸੋ ਇਹ ਤੋਂ ਸਿੱਖਣ ਨੂੰ ਵੀ ਮਿਲਿਆ ਔਰ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਬਠਿੰਡਾ।